ਗੜਸ਼ੰਕਰ ਦੇ ਬੀਤ ਇਲਾਕੇ ਦੇ ਪਿੰਡ ਆਦਰਸ਼ ਨਗਰ ਵਿਖੇ ਪਿਛਲੇ ਕਈ ਦਿਨਾਂ ਤੋਂ ਪੀਣ ਵਾਲੇ ਪਾਣੀ ਤੋਂ ਵਾਂਝੇ ਲੋਕਾਂ ਲਈ ਭਾਜਪਾ ਦੀ ਹਲਕਾ ਇੰਚਾਰਜ ਨਮੀਸ਼ਾ ਮਹਿਤਾ ਵੱਲੋਂ ਟੈਂਕਰ ਭੇਜ ਕੇ ਪਾਣੀ ਉਪਲਬਧ ਕਰਵਾਇਆ ਗਿਆ। ਇਸ ਮੌਕੇ ਪਿੰਡ ਵਾਸੀਆਂ ਨੇ ਦੱਸਿਆ ਕਿ ਪਿਛਲੇ ਕਈ ਦਿਨਾਂ ਤੋਂ ਪੀਣ ਵਾਲੇ ਪਾਣੀ ਦੀ ਸਪਲਾਈ ਬੰਦ ਹੋਣ ਕਾਰਨ ਉਹਨਾਂ ਨੂੰ ਕਈ ਕਿਲੋਮੀਟਰ ਦੂਰ ਤੋਂ ਪਾਣੀ ਲੈ ਕੇ ਆਉਣਾ ਪੈਂਦਾ ਸੀ, ਜਿਸ ਕਾਰਨ ਉਹਨਾਂ ਨੂੰ ਵੱਡੀ ਪਰੇਸ਼ਾਨੀ ਝੱਲਣੀ ਪੈ ਰਹੀ ਸੀ।
ਸਾਡਾ ਘਰ ਹੈ ਜੀ ਇੱਥੋਂ ਕਿੰਨੀ ਦੂਰ ਹੈ, 1.5-2 ਕਿਲੋਮੀਟਰ ਦੂਰ ਹੈਗਾ। ਕੱਲੀ ਤੇ ਕੱਲੀ ਤੀਵੀਂ ਨੂੰ ਜਾ ਕੇ ਕੱਪੜੇ ਧੋਣੇ ਪੈਂਦੇ ਉੱਥੇ, ਧੋਣੇ ਪਏ, ਪਾਣੀ ਪੀਣ ਨੂੰ ਨਹੀਂ ਆਉਂਦਾ। ਵੀ ਇੱਕ ਬਾਈ ਕਈ ਵਾਰੀ ਨਾ ਅਸੀਂ 500-400 ਰੁਪਏ ਦਿਹਾੜੀ ਕਮਾਉਂਦੇ, ਮਿਹਨਤ ਕਰਦੇ ਹਾਂ, ਸੀਮਿੰਟ ਨੂੰ ਜਾਂਦੇ ਹਾਂ, ਉਹਦੇ ਵਿੱਚ ਵੀ ਸਾਨੂੰ ਦਿਹਾੜੀ ਛੱਡਣੀ ਪੈ ਜਾਂਦੀ ਵੀ ਪਾਣੀ ਸਾਡੇ ਘਰੀ ਨਿਆਣਿਆਂ ਨੂੰ ਪਾਣੀ ਤਾਂ ਹੋਵੇ ਪੀਣ ਨੂੰ। ਪਾਣੀ ਸੰਝੇ ਨੂੰ ਆਓ ਤਾਂ ਕਲੇਸ਼ ਹੁੰਦਾ ਵੀ ਪਾਣੀ ਹੈ ਨਹੀਂ, ਅਸੀਂ ਕਿਆ ਕਰੀਏ। ਤੇ ਇੰਨਾ ਬੁਰਾ ਹਾਲ ਹੈ ਸਾਡਾ, ਬਹੁਤ ਜ਼ਿਆਦਾ ਆ। ਤੁਸੀਂ ਦੇਖਣਾ, 3 ਦਿਨ ਹੋ ਗਏ ਸਾਨੂੰ ਪਾਣੀ ਦਾ, 4 ਦਿਨ ਹੁਣ ਵੀ ਬੈਠੇ ਨੇ, ਇੱਕ ਇੱਕ ਬਾਲਟੀ ਉੱਥੇ ਲਿਆਂਦੇ, ਕਦੇ ਉੱਧਰ ਦੇ ਦੇਰੀਆਂ ਸਾਡਾ ਉੱਥੇ ਕੁਟੀਆ, ਕੁਟੀਆ ਤੇ ਲੈ ਕੇ ਆਈਦਾ, ਤਾਂ ਪਾਣੀ ਪੀਣ ਦਾ ਗੁਜ਼ਾਰਾ ਕਰਿਆ। ਨਿਆਣੇ ਸਵੇਰੇ ਸਕੂਲ ਜਾਣਾ, ਨਹਾ ਨਹੀਂ ਸਕਦੇ, ਕੱਪੜੇ ਨਹੀਂ ਧੋ ਸਕਦੇ। ਇਹਦੇ ਚਾਰ ਚਾਰ ਦਿਨ ਮੈਲੇ ਕੱਪੜੇ ਲੈਣੇ ਪੈਂਦੇ ਨਿਆਣਿਆਂ ਨੂੰ, ਕਹਿੰਦੇ ਕੱਪੜੇ ਧੋ ਦਿਓ, ਧੋਈਏ ਕਾਹ ਨਾਲ, ਤੇ ਪਾਣੀ ਹੈ ਨਹੀਂ। ਅਸੀਂ ਕੰਮ ਤੇ ਹਾਰ ਕੇ ਬਹਿੰਦੇ ਵੀ ਚੱਲ ਨਿਆਣੇ ਸਕੂਲ ਦਾ ਪੜ੍ਹ ਜਾਣ ਤੇ ਦਿਹਾੜੀ ਛੱਡੋ। ਅੱਜ ਮੈਡਮ ਲੈ ਕੇ ਆਈ ਤਾਂ ਪਾਣੀ ਦਾ ਮਾੜਾ ਹਤਾ ਹੱਲ ਹੋਇਆ, ਨਹੀਂ ਤਾਂ ਪਾਣੀ ਦਾ ਬੁਰਾ ਹਾਲ ਹੀ ਹੈ। ਕੋਈ ਸੁਣਾਈ ਨਹੀਂ, ਇੰਨਾ ਚਿਰ ਹੋ ਗਿਆ ਕਿਸੇ ਨੇ ਸੁਣਾਈ ਕੀਤੀ ਨਹੀਂ, ਕਿਸੇ ਨੂੰ ਕੋਈ ਨਾਂ ਨਹੀਂ ਰੱਖਦਾ, ਪਾਣੀ ਬਾਰੇ ਕੋਈ ਸੁਣਦਾ ਹੀ ਨਹੀਂ।
ਤੁਸੀਂ ਮੈਡਮ
ਪਿਛਲੀ ਵਾਰੀ ਵੀ ਮੈਡਮ ਨੂੰ ਉੱਥੇ ਨੈਣਵਾ ਕੋਲ ਤੋਂ ਮੈਂ ਮੋਟਰਸਾਈਕਲ ਲਾਦਾ, ਮਗਰ ਮੈਂ ਕਿਤੋਂ ਆਂਦਾ, ਇਹ ਚੱਕੀ ਕੋਲ ਆ ਕੇ ਮੈਂ ਤੇ ਘਰ ਦੇ ਤੇ ਇੱਥੇ ਜਾ ਕੇ ਮੋਟਰਸਾਈਕਲ ਮੂਹਰੇ ਲਾਇਆ, ਮੈਡਮ ਨੂੰ ਮਿਲੇ ਵੀ ਪਾਣੀ ਇੱਦਾਂ, ਮੈਂ ਇਕੱਲਾ ਹੀ ਤੇ ਘਰ ਦੇ, ਹੋਰ ਕੋਈ ਬੰਦਾ ਨਹੀਂ ਤੇ ਨਾਲ ਉਸ ਟਾਈਮ। ਇਹ ਦੇਖੋ ਮੈਡਮ ਨੇ ਮੇਰੀ ਇਕੱਲੇ ਦੀ ਸੁਣਾਈ ਕੀਤੀ, ਇੰਨਾ ਕੌਣ ਕਰ ਸਕਦਾ? ਇਕੱਲੇ ਸੁਣਾਈ ਕਿ ਟੈਂਕਰ ਮਗਰੇ ਭੇਜ ਤੇ ਦੋ ਟੈਂਕਰ ਵੀ ਪਾਣੀ ਭਰੋ।
ਇਸ ਦੌਰਾਨ ਭਾਜਪਾ ਆਗੂ ਨਮੀਸ਼ਾ ਮਹਿਤਾ ਨੇ ਦੱਸਿਆ ਕਿ ਪਿਛਲੇ ਕਈ ਦਿਨਾਂ ਤੋਂ ਪੀਣ ਵਾਲੇ ਪਾਣੀ ਦੀ ਸਪਲਾਈ ਬੰਦ ਹੋਣ ਕਾਰਨ ਲੋਕਾਂ ਨੂੰ ਕਈ ਕਿਲੋਮੀਟਰ ਦੂਰ ਤੋਂ ਪਾਣੀ ਲੈ ਕੇ ਆਉਣਾ ਪੈਂਦਾ ਸੀ। ਉਨ੍ਹਾਂ ਕਿਹਾ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ 3 ਸਾਲ ਦਾ ਸਮਾਂ ਹੋ ਚੁੱਕਾ ਹੈ, ਪਰੰਤੂ ਬੀਤ ਦੇ ਲੋਕਾਂ ਨੂੰ ਸਰਕਾਰ ਅੱਜ ਤੱਕ ਪੀਣ ਵਾਲਾ ਪਾਣੀ ਵੀ ਉਪਲਬਧ ਨਹੀਂ ਕਰਵਾ ਸਕੀ। ਉਨ੍ਹਾਂ ਕਿਹਾ ਕਿ ਅਜੇ ਤਾਂ ਗਰਮੀਆਂ ਦੀ ਸ਼ੁਰੂਆਤ ਹੈ ਅਤੇ ਉਕਤ ਪਿੰਡ ਦੇ ਲੋਕਾਂ ਦੀ ਪੀਣ ਦੇ ਪਾਣੀ ਦੀ ਸਪਲਾਈ ਬੰਦ ਹੋ ਗਈ ਹੈ। ਉਨ੍ਹਾਂ ਸਰਕਾਰ ਨੂੰ ਅਪੀਲ ਕੀਤੀ ਕਿ ਉਹ ਘੱਟੋ-ਘੱਟ ਲੋਕਾਂ ਨੂੰ ਪੀਣ ਵਾਲਾ ਪਾਣੀ ਤਾਂ ਉਪਲਬਧ ਕਰਵਾਵੇ, ਤਾਂ ਜੋ ਲੋਕ ਆਪਣਾ ਗੁਜ਼ਾਰਾ ਕਰ ਸਕਣ। ਗੜਸ਼ੰਕਰ ਤੋਂ ਨਵਰੰਗ ਚੈਨਲ ਲਈ ਰਕੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਆਪਣੇ ਆਦਰਸ਼ ਨਗਰ ਦੇ ਵਿੱਚ ਖੜੇ ਹਾਂ ਔਰ ਬੜਾ ਦੁੱਖ ਲੱਗ ਰਿਹਾ ਕਿ ਹਲੇ ਸਰਦੀ ਪੂਰੀ ਮੁੱਕੀ ਵੀ ਨਹੀਂ ਔਰ ਗਰਮੀ ਪੂਰੀ ਸ਼ੁਰੂ ਵੀ ਨਹੀਂ ਹੋਈ ਤੇ ਮੇਰੇ ਲੋਕਾਂ ਨੂੰ ਜਿਹੜਾ ਤੁਸੀਂ ਦੇਖੋ ਪਾਣੀ ਨਹੀਂ ਮਿਲ ਰਿਹਾ ਔਰ ਕਿੱਦਾਂ ਇਹ ਢੋ ਕੇ ਬਾਲਟੀਆਂ ਜਿਹੜਾ ਘਰਾਂ ਨੂੰ ਪਾਣੀ ਲੈ ਕੇ ਜਾ ਰਹੇ ਆ। ਟੈਂਕਰ ਅੱਜ ਮੈਂ ਲੈ ਕੇ ਆਈ ਹਾਂ ਇੱਥੇ ਔਰ ਸਰਕਾਰ ਜਿਹੜੀ ਹੈ ਕੁੰਭਕਰਨੀ ਨੀਂਦ ਸੁੱਤੀ ਪਈ ਹੈ। ਜਿਹੜੇ ਆਪਣੇ ਆਪ ਨੂੰ ਵੱਡੇ ਵੱਡੇ ਫੰਨੇ ਖਾਂ ਮੰਤਰੀ ਕਹਿੰਦੇ ਆ, ਅੱਜ 3 ਸਾਲ ਹੋ ਗਏ ਉਹਨਾਂ ਦੀ ਸਰਕਾਰ ਬਣੀ ਨੂੰ ਔਰ 3 ਸਾਲਾਂ ਦੇ ਵਿੱਚ ਹੱਲੇ ਤੱਕ ਜਿਹੜਾ ਉਹਨਾਂ ਕੋਲੋਂ ਇਹ ਕੰਮ ਸਿਰੇ ਨਹੀਂ ਲੱਗ ਸਕਿਆ। ਮੈਂ ਦੱਸਣਾ ਚਾਹੁੰਦੀ ਹਾਂ ਕਿ ਜਦੋਂ 2-3 ਮਹੀਨੇ ਵਾਸਤੇ ਮੈਂ ਹਲਕਾ ਇੰਚਾਰਜ ਲੱਗੀ ਸੀ, ਮੈਂ ਪੰਚਾਇਤ ਤੋਂ ਬਕਾਇਦਾ ਤੌਰ ਤੇ ਜਗ੍ਹਾ ਵੀ ਜਿਹੜਾ ਅਵੇਲੇਬਲ ਕਰਾਈ ਸੀਗੀ ਔਰ ਪਿੰਡ ਦੀ ਪੰਚਾਇਤ ਨੂੰ ਜਿੱਥੇ ਨਵੀਂ ਟੈਂਕੀ ਮਨਜ਼ੂਰ ਕਰਾਈ ਆਪਾਂ ਨੇ, ਉੱਥੇ ਪਿੰਡ ਦੀ ਪੰਚਾਇਤ ਨੂੰ ਪੈਸਾ ਵੀ ਦਿੱਤਾ ਜਿਹੜਾ ਪਿੰਡ ਦਾ ਸ਼ੇਅਰ ਪੈਣਾ ਸੀਗਾ। ਪਰ ਅੱਜ ਇੰਨੀ ਕੁ ਨਲਾਇਕ ਸਰਕਾਰ ਸੱਤਾ ਦੇ ਵਿੱਚ ਆਈ ਹੈ ਔਰ ਪਤਾ ਨਹੀਂ ਕਿੱਦਾਂ ਦੇ ਨੁਮਾਇੰਦੇ ਬਣੇ ਹੈ, ਜਿਨ੍ਹਾਂ ਲੋਕਾਂ ਨੂੰ ਇਹੀ ਸਮਝ ਨਹੀਂ ਆਈ ਕਿ ਜਿਹੜੇ ਮਨਜ਼ੂਰ ਕਰਾਏ ਹੋਏ ਕੰਮ ਹੈ, ਜਿੱਥੇ ਪੰਚਾਇਤਾਂ ਨੂੰ ਪੈਸਾ ਵੀ ਦੇ ਰੱਖਿਆ ਟੈਂਕੀਆਂ ਬਣਾਉਣ ਵਾਸਤੇ ਵੀ ਤੁਸੀਂ ਉਹੀ ਕੰਮ ਪੂਰਾ ਕਰਾ ਲਓ, ਔਰ ਉਹ ਕੰਮ ਵੀ ਇਹ ਪੂਰਾ ਨਹੀਂ ਕਰਾ ਪਾ ਰਹੇ। ਅੱਜ 3 ਸਾਲ ਹੋ ਗਏ, ਮੇਰੇ ਲੋਕ ਜਿਹੜਾ ਪਾਣੀ ਇਸੇ ਤਰੀਕੇ ਨਾਲ ਢੋ ਢੋ ਕੇ, ਮੇਰੀਆਂ ਭੈਣਾਂ ਜਿਹੜੀਆਂ ਉਹਨਾਂ ਦੇ ਸਿਰ ਘਸ ਗਏ, ਉਹਨਾਂ ਦੀਆਂ ਬਾਹਾਂ ਥੱਕ ਗਈਆਂ, ਉਹਨਾਂ ਨੂੰ ਬਿਮਾਰੀਆਂ ਲੱਗ ਗਈਆਂ ਮੇਰੀਆਂ ਭੈਣਾਂ ਨੂੰ ਇਹ ਜਿਹੜਾ ਪਾਣੀ ਢੋ ਢੋ ਕੇ। ਅੱਜ ਜਿੱਥੇ ਹੋ ਸਕਦਾ ਸੀ ਮੈਂ ਮੋਟਰਾਂ ਵੀ ਦਿੱਤੀਆਂ ਆਪਣੇ ਇਲਾਕੇ 'ਚ, ਟੈਂਕੀਆਂ ਵੀ ਮਨਜ਼ੂਰ ਕਰਾਈਆਂ, ਪਰ ਸਰਕਾਰ ਪਤਾ ਨਹੀਂ ਕਿੱਦਾਂ ਦੀ ਨਲਾਇਕ ਆਈ ਹੈ।